ਜਾਓ, ਜਾਓ। ਹਾਂ।
ਚਲੋ, ਇੱਕ ਬਾਰੀਆਂ ਖੋਲੋ, ਬਾਰੀਆਂ ਖੋਲ ਕੇ ਵੇਖੋ। ਬਾਰੀਆਂ ਖੋਲੋ, ਬਾਰੀਆਂ, ਬਾਰੀਆਂ, ਬਾਰੀਆਂ।
ਇੱਧਰ ਮੜੇ। ਆਹ ਛੱਲਾਂ ਜਿਹੀਆਂ ਵਿਖਾ ਦਈਏ, ਮੈਂ ਛੱਲਾਂ ਜਿਹੀਆਂ ਵਿਖਾ ਦਈਏ, ਹਨਾ।
ਹੈ ਟੈਕਸੀ ਆ।
ਉਹ ਗੱਡੀ ਤਾਂ ਪਾਣੀ 'ਚ ਡੁੱਬੀ ਪਈ, ਸਾਲਾ ਉੱਥੇ ਜਾਇਆ ਨਹੀਂ ਜਾਣਾ ਮੇਰੇ ਕੋਲ। ਕਰਦੇ ਆ ਕੋਈ ਹੱਲ, ਹਾਂ। ਕੋਈ ਨਹੀਂ ਕਰਦੇ।
ਉਹ ਮੇਰਾ ਧੀਆ ਹੱਥੀ ਲੰਘਾਉਣਾ ਕਾਹੇ ਨੂੰ। ਹਾਂ। ਮੈਂ ਉਹ ਵੀ ਰੁੜ ਜਾਣਾ ਮੈਂ
ਚਲੋ, ਰੁਕ, ਪਰੇ ਬੜੇ ਵੇਖ, ਪਰੇ ਇੱਧਰ ਹੀ। ਆਉਂਦੀ ਗੱਡੀ ਆ ਵੇ, ਆ
ਡਾਊਨ ਪਰੇ ਹੋ।
ਗੱਡੀ ਦਿਖਾਈ ਦੇ ਰਹੀ ਹੈ।
ਨਾਲ ਹੀ ਆਇਆ ਨਾ ਬਾਬਾ। ਟੈਕਸੀ, ਟੈਕਸੀ ਹੈ, ਟੈਕਸੀ ਹੈ।
ਮੇਰਾ ਤਾਂ ਉਧਰੋਂ ਜਾਵਾਂ, ਉੱਤੋਂ ਦੀ ਜਾ ਕੇ ਬਹਿ ਜਾਣਾ।
ਉਧਰੋਂ ਨਹੀਂ ਜਾਣਾ, ਉੱਤੋਂ ਦੀ।
ਉਧਰ ਨਹੀਂ, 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 ਮਤਲਬ ਜਾ ਕੇ ਨਿਕੋਸਰਾ ਥਾਣੀ ਜਾ ਕੇ।
ਇੱਧਰ ਤੇ ਭੈਣ ਚੋ ਪਾਣੀ। ਨਿਕੋਸਰਾ ਪੰਪ ਲੱਗੇ ਬੜਾ ਪਾਣੀ ਦੇ।
ਹਾਂ, ਜਗਦੇਵ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਸ਼ਾਹਪੁਰ ਜਾਜਨ, ਡੇਰਾ ਬਾਬੇ ਟਾਹਲੀ ਸਾਹਿਬ ਗੁਰਦੁਆਰੇ ਲਾਗੇ ਨਜ਼ਦੀਕ ਹੈ।
ਕਿਵੇਂ ਦਾ ਜਿਹੜਾ ਇਸ ਵੇਲੇ ਮਾਹੌਲ ਜਿਹੜਾ ਹੈ, ਅੱਜ ਚੌਥਾ ਪੰਜਵਾਂ ਦਿਨ ਹੈ ਪਾਣੀ ਆਏ ਨੂੰ?
ਮਾਹੌਲ ਬਹੁਤ ਜ਼ਿਆਦਾ ਖਰਾਬ ਹੈ। ਪਾਣੀ ਪਹਿਲਾਂ ਤਾਂ ਘਟਿਆ ਸੀ, ਹੁਣ ਫੇਰ ਪਾਣੀ ਲਗਾਤਾਰ ਵਧਣ ਡਿਆ। ਰਾਤ ਦਾ ਕੁਝ ਪਾਣੀ ਸਥਿਰ ਆ, ਘਟਣ ਨਹੀਂ ਡਿਆ ਪਾਣੀ ਹੁਣ।
ਤੇ ਜਿਹੜੇ ਪਰਿਵਾਰਕ ਮੈਂਬਰ ਇਸ ਵੇਲੇ ਕਿਸ ਸੁਰੱਖਿਅਤ ਥਾਂ ਜਾ ਚੁੱਕੇ ਆ ਕਿ ਕਿੱਦਾਂ, ਹਜੇ ਵੀ ਫਸੇ ਹੋਏ?
ਪਰਿਵਾਰਕ ਮੈਂਬਰ ਉੱਪਰ ਹੀ ਨਾਲ ਹੀ ਆ ਸਾਰੇ।
ਘਰ ਦੀ ਛੱਤ ਤੇ ਨੇ?
ਹਾਂਜੀ, ਘਰ ਦੀ ਛੱਤ ਤੇ ਸਾਰੇ।
ਜੋ ਤੁਹਾਡਾ ਡੇਅਰੀ ਫਾਰਮ ਡੰਗਰ ਵੱਛਾ, ਉਹਨਾਂ ਦਾ ਕਿਵੇਂ ਨੇ, ਉਹ ਠੀਕ ਠਾਕ ਨੇ?
ਉਹਨਾਂ ਕੁਝ ਗਾਈਆਂ ਕੱਢੀਆਂ, ਕੁਝ ਨਹੀਂ ਕੱਢ ਸਕੇ, ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਸੀ, ਉੱਥੇ ਫਸੀਆਂ ਹੋਈਆਂ ਵਿੱਚ ਹੀ।
ਕਿ ਪ੍ਰਸ਼ਾਸਨ ਵੱਲੋਂ ਮਦਦ ਪਹੁੰਚੀ ਹੈ ਚਾਰੇ ਦੀ ਜਾਂ ਹੋਰ ਕੋਈ ਰਾਹਤ ਸਮੱਗਰੀ ਵਗੈਰਾ?
ਹਾਂਜੀ, ਥੋੜ੍ਹਾ ਥੋੜ੍ਹਾ ਪਹੁੰਚਣ ਡਿਆ, ਜਾਣੀ ਕਿ ਕਰਨ ਡਏ ਵੀਰ ਹੈਲਪ। ਥੋੜ੍ਹਾ ਪਹੁੰਚਣ ਡਿਆ ਜੇ, ਘੱਟ ਆ ਵੈਸੇ, ਥੋੜ੍ਹਾ ਥੋੜ੍ਹਾ ਸਟਾਕ ਆਉਣ ਡਿਆ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਵੀ ਆਪਣੇ ਕੋਲ ਰਾਸ਼ਨ ਬਥੇਰਾ, ਚਲੋ ਤੂੜੀ ਦੇ ਸਾਈਲੇਜ ਪਹੁੰਚਦਾ ਕਰ ਲੈਣ, ਤਾਂ ਜੋ ਕਿ ਗਾਵਾਂ ਦਾ ਮੰਨਦੇ ਜੀ, ਜ਼ਿੰਮੇਵਾਰੀ ਮੰਨਦੇ ਜੀ। ਇਹ ਪ੍ਰਸ਼ਾਸਨ ਦੀ ਗਲਤੀ ਕਾਰਨ ਸਾਰਾ ਕੁਝ ਹੋਇਆ।
ਜੇਕਰ ਟਾਈਮ ਸਿਰ ਸਾਫ਼ ਸਫਾਈ ਹੋਈ
ਟਾਈਮ ਸਿਰ ਸਾਫ਼ ਸਫਾਈ ਹੋਵੇ ਤਾਂ ਨਹੀਂ ਆ ਸਕਦਾ ਇਹਨਾਂ।
ਬੰਨ੍ਹ ਪਹਿਲਾਂ ਬੰਨ੍ਹੇ ਹੁੰਦੇ।
ਹਾਂਜੀ, ਹਾਂਜੀ।
ਪਤਾ ਹੀ ਮੌਨਸੂਨ ਸ਼ੁਰੂ ਹੋਣਾ ਬੰਨ੍ਹ।
ਬਿਲਕੁਲ, ਬਿਲਕੁਲ ਜੀ।
ਹਨਾ ਜੀ।
ਲਗਾਤਾਰ 2-3 ਸਾਲ ਤੋਂ ਇਹ ਹੋ ਰਿਹਾ ਕੰਮ, ਪ੍ਰਸ਼ਾਸਨ ਦੀ ਨਿਗਲੀ ਕਰਕੇ ਸਾਰਾ ਹੋ ਰਿਹਾ।
ਮਤਲਬ ਇਸ ਤੋਂ ਪਹਿਲਾਂ ਬੰਨ੍ਹ ਬੰਨ੍ਹਦੇ ਤੇ ਕੋਈ ਗੱਲ
ਹਾਂਜੀ, ਹਾਂਜੀ, ਹਾਂਜੀ।
ਫਸਲ ਜਿਹੜੀ ਕਿੰਨੇ ਕੁ ਪਰਸੈਂਟ ਜਿਹੜੀ ਇਸ ਵੇਲੇ ਖਤਮ ਹੋ ਚੁੱਕੀ ਹੈ?
ਫਸਲ ਦਾ ਤਾਂ ਕੋਈ ਪਤਾ ਹੀ ਨਹੀਂ ਜੀ ਕਿੰਨੀ ਵਾਰ ਖਤਮ ਹੋ ਚੁੱਕੀ ਹੈ ਇਹਦੇ। ਸਾਡਾ ਆਪਦਾ 70 ਕਿੱਲੇ ਝੋਨਾ ਸਾਰਾ ਸਾਰਾ ਮਾਰਿਆ ਗਿਆ।
ਕੀ ਨਾਮ ਵੀਰੇ ਤੁਹਾਡਾ?
ਲਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਸ਼ਾਹਪੁਰ ਜਾਜਨ।
ਤੇ ਕਿਵੇਂ ਦੇ ਹਾਲਾਤ ਨੇ ਪਾਣੀ ਦੇ ਇਸ ਵੇਲੇ?
ਤੇ ਸਵੇਰੇ ਮੈਨੂੰ ਫੋਨ ਆਇਆ ਕੋਈ 7 ਵਜੇ ਨਾਲ, ਕਹਿੰਦਾ ਗੱਡੀ ਡਿੱਗੀ ਆ, ਨਾਲੇ ਆਉਂਦੀ ਸੀ। ਤੇ ਰਿਸ਼ਤੇਦਾਰ ਇੱਥੇ ਉਦੋਲੀ ਆ। ਤੇ ਕਹਿੰਦਾ ਗੱਡੀ ਵੇਖ ਕੇ ਉੱਥੇ ਕਹਿੰਦੇ ਬੰਦੇ ਭੱਜ ਗਏ ਉਦਾਂ, ਤੇ ਇੱਥੇ ਸੜਕ ਟੁੱਟੀ ਨਾਲ ਨਾਲੇ ਦੇ, ਉਹ ਗੱਡੀ ਰਾਤ ਦੀ ਡਿੱਗੀ ਇੱਥੇ, ਬੰਦੇ ਉਹ ਤਾਂ ਭੱਜ ਗਏ ਆ।
ਪਤਾ ਵੈਸੇ ਕਿੰਨੇ ਜਣੇ ਸਵਾਰ ਸੀ ਗੱਡੀ 'ਚ?
ਤੇ ਪਤਾ ਨਹੀਂ ਕਿੰਨੇ ਜਣੇ ਆ, ਉਹ ਤਾਂ ਦੱਸਿਆ ਸਵੇਰੇ ਮੇਰੇ ਨਾਲ ਗੱਲ ਹੋਈ, ਬੰਦੇ ਭੱਜ ਗਏ ਉਹਦੇ ਜਿੰਨੇ ਹੈਗੇ ਵਿੱਚ।
ਕਿੱਥੋਂ ਆ ਰਹੇ, ਅਜਨਾਲੇ ਆ ਰਹੇ ਸੀ?
ਨਾਲੇ ਆ ਰਹੇ।
ਤੇ ਕੋਈ ਇਸ ਵੇਲੇ ਕੋਈ ਪ੍ਰਸ਼ਾਸਨ ਅਧਿਕਾਰੀ ਇੱਥੇ ਪੁੱਜਾ?
ਨਹੀਂ, ਕੋਈ ਨਹੀਂ ਆਇਆ ਜੀ।
ਕਿਵੇਂ ਦੇ ਹਾਲਾਤ ਨੇ ਇਸ ਵੇਲੇ ਜਿਹੜੇ ਪਾਣੀ ਦੇ ਜਿਹੜਾ?
ਬਹੁਤ ਪਾਣੀ ਵਧ ਗਿਆ ਰਾਤ, ਅੱਜ ਰਾਤ ਦਾ ਵੀ। ਕੱਲ੍ਹ ਸਵੇਰੇ ਠੀਕ ਹੀ, ਫਿਰ ਸ਼ਾਮੀ ਵਧ ਗਿਆ, ਹੁਣ ਰਾਤ ਦਾ ਫੇਰ ਬਹੁਤ ਵਧ ਗਿਆ ਪਾਣੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਇਹੋ ਮੰਗ ਕੋਈ ਆਣ ਕੇ ਵੇਖ ਕੀ ਬਣ ਡਿਆ ਕੀ ਨਹੀਂ।